ਵੇਖੇ ਹੋਣਗੇ ATM ਦੇ ਵਿੱਚੋਂ ਪੈਸੇ ਨਿਕਲਦੇ ਨੇ, ਪਰ ਸਾਡੇ ATM ਦੇ ਵਿੱਚੋਂ ਪਾਣੀ ਨਿਕਲਦਾ, ਸਾਫ਼ ਪਾਣੀ ਜਿਹੜਾ। ਉਹ ਇਹ ਕਾਰਡ ਜਿਹੜੇ ਆ ਸਾਨੂੰ ਵਾਟਰ ਸਪਲਾਈ ਵੱਲੋਂ ਮੁਹੱਈਆ ਕਰਾਏ ਗਏ ਨੇ, ਅਸੀਂ ਅੱਗੇ ਪਿੰਡ ਨੂੰ ਦਿੱਤੇ ਨੇ। ਮਹਿਕਮੇ ਵੱਲੋਂ ਸਾਨੂੰ ਇਹ ਇਨਾਮ ਦੇ ਤੌਰ ਤੇ ਮਾਝੇ ਦੇ ਵਿੱਚ ਅੰਮ੍ਰਿਤਸਰ 'ਚ ਪਹਿਲਾ ਪਿੰਡ ਹੈ ਜਿਹਦੇ ਵਿੱਚ ATM machine ਪਾਣੀ ਵਾਲੀ ਲੱਗੀ ਹੈ ਜੀ। ਇਹ ਹਰ ਇੱਕ ਪਰਿਵਾਰ ਨੂੰ ਦਿੱਤਾ ਗਿਆ ਵਾ। ਜਿਸ ਪਰਿਵਾਰ ਦੇ ਵਿੱਚ ਜ਼ਿਆਦਾ ਜੀ ਨੇ ਉਹਨਾਂ ਨੂੰ ਦੋ ਵੀ ਦਿੱਤੇ ਗਏ ਨੇ, ਨਹੀਂ ਤਾਂ ਇਹ ਛੋਟੇ ਪਰਿਵਾਰਾਂ ਨੂੰ ਇੱਕ ਇੱਕ ਕਾਰਡ ਜਿਹੜਾ ਮੁਹੱਈਆ ਕਰਾਇਆ ਗਿਆ ਵਾ। ਜਿਵੇਂ ਕਿ ਸੁਖਨਾ ਝੀਲ ਹੈ ਚੰਡੀਗੜ੍ਹ ਦੀ, ਤੇ ਸਾਡਾ ਮਨ ਦਾ ਸੁਪਨਾ ਸੀ ਕਿ ਅਸੀਂ ਕਿਉਂ ਨਾ ਇਹਨੂੰ ਗੰਦੇ ਸਾਫ਼ ਛੱਪੜ ਨੂੰ ਸਾਫ਼ ਕਰਕੇ ਇੱਕ ਅਜਿਹੀ ਚੀਜ਼ ਬਣਾਈਏ ਕਿ ਸਾਨੂੰ ਬਾਹਰ ਹਿਮਾਚਲ ਵਗੈਰਾ ਜਾਂ ਚੰਡੀਗੜ੍ਹ ਘੁੰਮਣ ਨਾ ਜਾਣਾ ਪਵੇ। ਪਹਿਲਾਂ ਜਿਹੜਾ ਗੰਦਾ ਪਾਣੀ ਇਹਦੇ ਵਿੱਚ ਆ ਜਾਂਦਾ ਜੀ, ਡੇਲੀ ਸਾਨੂੰ ਇਹਦੀ ਸਫਾਈ ਜਿਹੜੀ ਉਹ ਕਰਨੀ ਪੈਂਦੀ ਆ ਕਿ ਜਿਹੜੀ ਮੋਟੇ ਕੋਈ ਕੱਖ ਜਾਂ ਕੋਈ ਕਾਗਜ਼ ਵਗੈਰਾ ਆਉਂਦੇ ਨੇ ਉਹ ਕੱਢਣੇ ਪੈਂਦੇ ਆ। ਉਸ ਤੋਂ ਬਾਅਦ ਸਾਡੇ ਇਸ ਦੂਸਰੇ ਪਾਰਟ ਦੇ ਵਿੱਚ ਇਹ ਜਿਹੜਾ 15 ਫੁੱਟ ਡੂੰਘਾ ਜਿਹੜਾ ਆਪਾਂ ਇਹਨੂੰ ਖੂਹ ਆਖ ਦਾਂਗੇ ਪੰਜਾਬੀ 'ਚ। ਬਾਅਦ ਜਿਹੜਾ ਆਪਾਂ ਗੰਦੇ ਛੱਪੜ ਨੂੰ ਸਾਫ਼ ਕਰਕੇ ਝੀਲ ਦਾ ਰੂਪ ਦਿੱਤਾ, ਉਸ ਝੀਲ ਦੇ ਵਿੱਚ ਜਿਹੜਾ ਪਾਣੀ ਸ਼ਿਫਟ ਹੋ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਇਹ ਪਾਣੀ ਅਸੀਂ ਇੱਕ ਸੋਲਰ ਪੰਪ ਲਾ ਕੇ ਤੇ ਖੇਤੀ ਨੂੰ ਜਿਹੜਾ ਵਾ ਦੇਣ ਦਾ ਸਾਡਾ ਮਨਸੂਬਾ ਵਾ ਕਿ ਅਸੀਂ ਜਿਹੜਾ ਆਪਣਾ ਪਿੰਡ ਦਾ ਪਾਣੀ ਵੇਸਟ ਆ ਉਸ ਨੂੰ ਜਾਈ ਨਾ ਜਾਣ ਦਈਏ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਅੰਮ੍ਰਿਤਸਰ ਦੇ ਪਿੰਡ ਮੱਲੂ ਨੰਗਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਪੰਚਾਇਤ ਨੇ ਇਸ ਪਿੰਡ ਨੂੰ ਸਮਾਰਟ ਬਣਾਉਣ ਦਾ ਜਿਹੜਾ ਬੀੜਾ ਚੁੱਕਿਆ ਹੋਇਆ। ਇਸ ਵਕਤ ਜਿਹੜਾ ਉਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਇੱਕ ਪਾਣੀ ਵਾਲਾ ATM ਜਿਹੜਾ ਮਸ਼ੀਨ ਇੱਥੇ ਲਗਾਈ ਗਈ ਹੈ, ਜਿੱਥੋਂ ਸਾਰਾ ਪਿੰਡ ਫਿਲਟਰ ਪਾਣੀ ਜਿਹੜਾ ਲੈਂਦਾ। ਬਕਾਇਦਾ ਇੱਕ ਕਾਰਡ ਜਿਹੜੇ ਨੇ ਉਹ ਬਣਾਏ ਗਏ ਨੇ, ਇਸ ਕਾਰਡ ਨੂੰ ਆ ਕੇ ਇੱਥੇ ਟੱਚ ਕੀਤਾ ਜਾਂਦਾ ਮਸ਼ੀਨ ਦੇ ਨਾਲ ਤਾਂ ਫਿਰ ਵਿੱਚੋਂ ਫਿਲਟਰ ਪਾਣੀ ਨਿਕਲਦਾ। ਤਸਵੀਰ ਲਾਈਵ ਤੁਹਾਨੂੰ ਡੈਮੋ ਦਿਖਾਵਾਂਗੇ ਇਹ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਕਾਰਡ ਦੀ, ਔਰ ਬਾਅਦ ਦੇ ਵਿੱਚ ਪਾਣੀ ਜਿਹੜਾ ਇੱਥੋਂ ਨਿਕਲ ਕੇ ਆਉਂਦਾ। ਇੱਕ ਕਾਰਡ ਤੇ ਤੁਸੀਂ ਜਿਹੜਾ ਉਹ ਦੋ ਵਾਰ ਪਾਣੀ ਦੀ ਵਰਤੋਂ ਕਰ ਸਕਦੇ ਹੋ, ਦੋ ਵਾਰ ਪਾਣੀ ਜਿਹੜਾ ਲੈ ਸਕਦੇ ਹੋ। ਸਾਰਾ ਜਾਣਾਂਗੇ ਪ੍ਰੋਸੈਸ ਕੀ ਹੈ ਭਾਜੀ ਉਹਨਾਂ ਦੇ ਕੋਲੋਂ। ਔਰ ਜੇਕਰ ਗੱਲ ਕਰੀਏ ਇਸ ਵਕਤ ਤਾਂ ਇਹ ਪਹਿਲਾ ਵਾਰ ਇਹ ਅਜਿਹੀ ਚੀਜ਼ ਜਿਹੜੀ ਦੇਖਣ ਨੂੰ ਆਈ ਹੈ ਕਿ ATM card ਜਿਹੜੇ ਜਾਰੀ ਕੀਤੇ ਗਏ ਨੇ, ਉਸ ਤੋਂ ਬਾਅਦ ਜਦ ਤੁਸੀਂ ਕਾਰਡ ਨੂੰ ਇਸ ਮਸ਼ੀਨ ਦੇ ਨਾਲ ਟੱਚ ਕਰਦੇ ਹੋ ਤਾਂ ਫਿਰ ਉਹ ਪਾਣੀ ਜਿਹੜਾ ਉਹ ਵਿੱਚੋਂ ਨਿਕਲਦਾ, ਫਿਲਟਰ ਪਾਣੀ ਹੁੰਦਾ, ਤੇ ਉਸ ਤੋਂ ਉਪਰੰਤ ਆਪਣੇ ਆਪ ਆਟੋਮੈਟਿਕ ਤਰੀਕੇ ਦੇ ਨਾਲ ਇਹ ਮਸ਼ੀਨ ਜਿਹੜੀ ਹੈ ਉਹ ਬੰਦ ਹੋ ਜਾਂਦੀ ਹੈ। ਫਿਲਹਾਲ ਜਿਹੜੀ ਹੈ 20 ਲੀਟਰ ਦੀ ਕਪੈਸਿਟੀ ਹੈ, 10 ਲੀਟਰ ਦੀ ਕਪੈਸਿਟੀ ਹੈ, ਜੋ ਹੁਣ ਤੱਕ ਪਤਾ ਲੱਗਾ। ਗੱਲਬਾਤ ਕਰਦੇ ਆ ਜਿਹੜੇ ਸਾਡੇ ਨਾਲ ਇੱਥੇ ਮੌਜੂਦ ਨੇ ਗੁਰਵਿੰਦਰ ਸਿੰਘ ਮੱਲੂ ਨੰਗਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਮਸ਼ੀਨ ਜਿਹੜੀ ਹੈ ਉਹ ਵਰਕ ਕਰਦੀ ਹੈ। ਹਾਂਜੀ ਭਾਈ, ਸਵਾਗਤ ਹੈ ਸਪੋਕਸਮੈਨ।
ਜੀ ਆਇਆਂ ਨੂੰ, ਤੁਹਾਨੂੰ ਸਪੋਕਸਮੈਨ, Rozana Spokesman ਜੀ ਆਇਆਂ ਆਖਦੇ ਆ, ਤੁਸੀਂ ਸਾਡੇ ਪਿੰਡ ਕਵਰੇਜ ਕਰਨ ਆਏ ਜੇ ਜੀ।
ਗੁਰਵਿੰਦਰ ਜੀ, ਸਭ ਤੋਂ ਪਹਿਲਾਂ ATM machine ਬਾਰੇ ਦੱਸ ਦਿਓ। ਪਹਿਲੀ ਵਾਰ ਦੇਖਿਆ ਕਿ ਕੋਈ ਮਸ਼ੀਨ ਬਣੀ ਹੈ ਜਿਹਦੇ ਨਾਲ ਕਾਰਡ ਟੱਚ ਕਰੀਦਾ ਤਾਂ ਬਾਅਦ ਦੇ ਵਿੱਚੋਂ ਪਾਣੀ ਨਿਕਲਦਾ। ਕੀ ਕੀ ਜਿਹੜੀ ਫੈਸਿਲਿਟੀ ਇਹਦੇ ਵਿੱਚ ਹੈਗੀ ਹੈ?
ਵੇਖੋ ਜੀ, ਇਹ ਸਾਨੂੰ ਵਾਟਰ ਸਪਲਾਈ ਵੱਲੋਂ ਪਿੰਡ ਦੇ ਵਿੱਚ ਦੋ ATM ਮਿਲੇ ਨੇ।
ਆਮ ਤੁਸੀਂ ਵੇਖੇ ਹੋਣਗੇ ATM ਦੇ ਵਿੱਚੋਂ ਪੈਸੇ ਨਿਕਲਦੇ ਨੇ, ਪਰ ਸਾਡੇ ATM ਦੇ ਵਿੱਚੋਂ ਪਾਣੀ ਨਿਕਲਦਾ, ਸਾਫ਼ ਪਾਣੀ ਜਿਹੜਾ। ਉਹ ਇਹ ਕਾਰਡ ਜਿਹੜੇ ਆ ਸਾਨੂੰ ਵਾਟਰ ਸਪਲਾਈ ਵੱਲੋਂ ਮੁਹੱਈਆ ਕਰਾਏ ਗਏ ਨੇ, ਅਸੀਂ ਅੱਗੇ ਪਿੰਡ ਨੂੰ ਦਿੱਤੇ ਨੇ। ਦੋ ਇਹ ਸਾਡੀਆਂ ਮਸ਼ੀਨਾਂ ਜਿਹੜੀਆਂ ਵਾਟਰ ਲੱਗੇ ਨੇ, ਜਿਹੜੇ ਫਿਲਟਰ ਸਾਫ਼ ਪਾਣੀ ਬਿਲਕੁਲ ਜਿਹੜਾ ਉਹ ਪਿੰਡ ਵਾਲੇ ਪਾਣੀ ਲੈ ਕੇ ਜਾਂਦੇ ਨੇ। ਇਹਦੇ ਵਿੱਚ ਸਭ ਨੂੰ ਵੱਡੀ ਗੱਲ ਇਹ ਹੈ ਕਿ ਇਹਦੇ 'ਚ ਵੇਸਟ ਕੁਝ ਨਹੀਂ ਹੁੰਦਾ, ਪਾਣੀ ਵੇਸਟ ਨਹੀਂ ਹੁੰਦਾ। ਇਸ ਕਾਰਡ ਨੇ ਦੋ ਵਾਰੀ ਯੂਜ਼ ਹੋਣਾ ਹੈ। ਦਿਨ ਦੇ ਵਿੱਚ ਤੁਸੀਂ 40 ਲੀਟਰ ਪਾਣੀ ਇੱਕ ਪਰਿਵਾਰ ਲੈ ਕੇ ਜਾ ਸਕਦਾ ਹੈ। 10 ਲੀਟਰ ਦੀ ਤੇ 20 ਲੀਟਰ ਦੀ ਇਹਦੇ ਵਿੱਚ ਆਪਸ਼ਨ ਆ। ਜਿੱਦਾਂ ਦਾ ਤੁਹਾਡੇ ਕੋਲ ਬਰਤਨ ਹੈ, ਉਦਾਂ ਦਾ ਤੁਸੀਂ ਸਵਿਚ ਨੱਪ ਕੇ ਪਾਣੀ ਲੈ ਕੇ ਘਰ ਜਾ ਸਕਦੇ ਹੋ।
ਅੱਛਾ, ਪਾਣੀ ਇਹ ਜਿਹੜਾ ਪਾਣੀ ਹੁੰਦਾ ਭਾਜੀ, ਸਾਰਾ ਪਹਿਲਾਂ ਟੈਂਕੀਆਂ ਦੇ ਵਿੱਚ ਸਟੋਰ ਹੁੰਦਾ, ਬਾਅਦ ਚ ਫਿਲਟਰ ਹੁੰਦਾ ਜਾਂ ਕਿਸ ਤਰ੍ਹਾਂ ਪ੍ਰੋਸੈਸ ਕੰਮ ਕਰਦਾ? ਇੱਧਰ ਵਾਲੀ ਟੈਂਕੀ ਦੇ ਵਿੱਚ ਦੂਸਰਾ ਪਾਣੀ ਹੈ ਜਾਂ ਫਿਲਟਰ ਹੋ ਕੇ ਦੂਸਰੀ ਟੈਂਕੀ ਜਾਂਦਾ?
ਵੇਖੋ ਜੀ, ਇਹ ਸਾਡੇ ਵਾਟਰ ਟੈਂਕੀ ਜਿਹੜੀ ਲੱਗੀ ਹੈ ਪਿੰਡ ਦੇ ਵਿੱਚ, ਉਹ 2019 ਦੇ ਵਿੱਚ ਸਾਡੀ ਪੰਚਾਇਤ ਬਣੀ ਤੇ ਉਹਨੂੰ ਬਹੁਤ ਖੂਬ ਅਸੀਂ ਦਿਖਾਇਆ, ਬਣਾਇਆ, ਉਹਦੇ ਵਿੱਚ ਪਾਰਕ ਵੀ ਬਣਾਇਆ ਅਤੇ ਘਰਾਂ 'ਚ ਪਾਣੀ ਵੀ ਪਹੁੰਚਾਇਆ। ਪਰ ਜੇ ਕੋਈ ਥੋੜ੍ਹੀ ਬਹੁਤੀ ਕਮੀ ਉਹਦੇ ਵਿੱਚ ਪਾਈ ਗਈ ਸੀ, ਮਹਿਕਮੇ ਵੱਲੋਂ ਸਾਨੂੰ ਇਹ ਇਨਾਮ ਦੇ ਤੌਰ ਤੇ ਮਾਝੇ ਦੇ ਵਿੱਚ ਅੰਮ੍ਰਿਤਸਰ 'ਚ ਪਹਿਲਾ ਪਿੰਡ ਹੈ ਜਿਹਦੇ ਵਿੱਚ ATM machine ਪਾਣੀ ਵਾਲੀ ਲੱਗੀ ਹੈ। ਇਹਦੇ ਵਿੱਚ ਪਾਣੀ ਉਸ ਤੋਂ ਆਣ ਕੇ ਫਿਲਟਰ ਹੁੰਦਾ ਜੀ, ਫਿਰ ਇਹ ਟੈਂਕੀਆਂ ਲੱਗੀਆਂ 2-2 25-2500 ਲੀਟਰ ਦੀਆਂ, ਉਹਦੇ ਵਿੱਚ ਸਟੋਰ ਹੋ ਜਾਂਦਾ ਹੈ ਤੇ ਲਾਈਟ ਨਾਲ ਚੱਲਦਾ ਹੈ। ਇਹਦੇ ਵਿੱਚ ਪਾਣੀ ਸਟੋਰ ਹੋ ਜਾਣਾ ਹੈ, ਲਾਈਟ ਆਏਗੀ ਤਾਂ ATM ਜਿਹੜਾ ਇਹ ਚੱਲੇਗਾ ਤੇ ਫਿਰ ਤੁਹਾਨੂੰ ਪਾਣੀ ਮਿਲੇਗਾ ਜੀ।
ਹਾਂ, ਇਹ ਜਿਹੜੇ ਕਾਰਡ ਇਸ਼ੂ ਕੀਤੇ ਗਏ ਨੇ, ਇਹ ਜਿਹੜੇ ਕਾਰਡ ਤੁਹਾਡੇ ਹੱਥ ਦੇ ਵਿੱਚ ਹੈ, Government of Punjab Department of Water Supply ਤੇ ਸੈਨੀਟੇਸ਼ਨ ਵੱਲੋਂ ਜਾਰੀ ਕੀਤੇ ਗਏ, ਤੇ ਇਹ ਜਿਹੜੇ ਕਾਰਡ ਨੇ ਇਹ ਹਰ ਇੱਕ ਪਰਿਵਾਰ ਨੂੰ ਜਾਰੀ ਕੀਤਾ ਗਿਆ ਜਾਂ ਗਿਣਤੀ ਦੇ ਕਾਰਡ ਨੇ ਸਿਰਫ ਦੋ ਤਿੰਨ?
ਨਹੀਂ, ਦੋ ਤਿੰਨ ਨਹੀਂ ਜੀ, ਹਰ ਇੱਕ ਪਰਿਵਾਰ ਨੂੰ ਦਿੱਤਾ ਗਿਆ ਵਾ। ਜਿਸ ਪਰਿਵਾਰ ਦੇ ਵਿੱਚ ਜ਼ਿਆਦਾ ਜੀ ਨੇ ਉਹਨਾਂ ਨੂੰ ਦੋ ਵੀ ਦਿੱਤੇ ਗਏ ਨੇ, ਨਹੀਂ ਤਾਂ ਇਹ ਛੋਟੇ ਪਰਿਵਾਰਾਂ ਨੂੰ ਇੱਕ ਇੱਕ ਕਾਰਡ ਜਿਹੜਾ ਮੁਹੱਈਆ ਕਰਾਇਆ ਗਿਆ ਵਾ। ਉਹਨਾਂ ਕੋਲ ਆਧਾਰ ਕਾਰਡ ਬਕਾਇਦਾ ਲੈ ਕੇ ਅਸੀਂ ਉਹ ਆਪਣੇ ਰਜਿਸਟਰ ਦੇ ਉੱਤੇ ਚਾੜ੍ਹ ਕੇ ਆਧਾਰ ਕਾਰਡ ਦਾ ਨੰਬਰ ਤੇ ਇਹ ਜਿਹੜੇ ਕਾਰਡ ATM card ਨੇ ਉਹਨਾਂ ਨੂੰ ਦਿੱਤੇ ਨੇ। ਕਿਸੇ ਨੂੰ ਵੀ ਜ਼ਰੂਰਤ ਹੋਵੇ ਤਾਂ ਉਹ ਸਾਡੇ ਕੋਲ ਲੈ ਕੇ ਜਾ ਸਕਦਾ ਹੈ ਤੇ ਲੈ ਕੇ ਵੀ ਜਾਂਦਾ ਹੈ।
ਅੱਛਾ, ਇਹ ਜਿਵੇਂ ਮੰਨ ਲਓ ਤੁਸੀਂ ਕਿਹਾ ਵੀ ਪਾਣੀ ਫਿਲਟਰ ਹੋ ਕੇ ਆਉਂਦਾ, ਜਿਵੇਂ ਘਰਾਂ ਦੇ ਵਿੱਚ ਆਪਾਂ ਫਿਲਟਰ ਲਾਏ ਹੁੰਦੇ ਆ, ਉਹਨਾਂ ਦੀ ਸਮੇਂ-ਸਮੇਂ ਤੇ ਆਪਾਂ ਚੈਕਿੰਗ ਵੀ ਕਰਾਉਣੇ ਆ, ਤੇ ਇਹਦੀ ਵੀ ਕੋਈ ਚੈਕਿੰਗ ਹੁੰਦੀ ਹੈ? ਕਿੰਨੇ ਚਿਰ ਬਾਅਦ ਹੁੰਦੀ ਹੈ?
ਵੇਖੋ ਜੀ, ਇਹਦੇ 2-2.5 ਮਹੀਨੇ ਬਾਅਦ ਜਿਹੜੀ ਇਹਦੀ ਸਫਾਈ ਵੀ ਕਰਕੇ ਜਾਂਦੇ ਨੇ, ਤਾਂ ਇਹਦੀ ਚੈਕਿੰਗ ਵੀ ਹੁੰਦੀ ਆ ਵੀ ਇਹਦੇ ਵਿੱਚ ਕੋਈ ਮਾਤਰਾ ਜਿਹੜੀ ਆ TDS ਜ਼ਿਆਦਾ ਤਾਂ ਨਹੀਂ ਆ, ਉਹ ਵੀ ਚੈਕਿੰਗ ਹੁੰਦੀ ਆ ਤੇ ਅਸੀਂ ਇਸ ਦੀ ਸਫਾਈ ਵੀ ਹੁੰਦੀ ਆ। ਜਿਵੇਂ ਕਿਤੇ ਸਾਡੇ ਕੋਈ ਪ੍ਰੋਬਲਮ ਆ ਜਾਵੇ ਤਾਂ ਅਸੀਂ ਆਪਣੇ ਵੱਲੋਂ ਪਹਿਲਾਂ ਤਾਂ ਕੋਸ਼ਿਸ਼ ਕਰਦੇ ਨੇ ਕਿ ਅਸੀਂ ਇਹਨਾਂ ਨੂੰ ਆਪ ਠੀਕ ਕਰ ਲਈਏ। ਜੇ ਸਾਡੇ ਕੋਲ ਨਾ ਠੀਕ ਹੋਵੇ ਤਾਂ ਫਿਰ ਅਸੀਂ ਮਹਿਕਮੇ ਨੂੰ ਫੋਨ ਕਰਦੇ ਹਾਂ ਤੇ ਉਹ ਵੀ ਸਾਡਾ ਬਹੁਤ ਸਹਿਯੋਗ ਕਰਦੇ ਨੇ, ਉਹ ਵੀ ਆਣ ਕੇ ਠੀਕ ਕਰਕੇ ਜਾਂਦੇ ਨੇ। ਸਾਡੇ ਇੱਥੇ ਨਜ਼ਦੀਕ ਹੀ ਇਲੈਕਟ੍ਰੀਸ਼ਨ ਵੀਰ ਸਾਡੇ ਰਹਿੰਦੇ ਨੇ, ਕਾਬਲ ਸਿੰਘ ਹੋਣੀ, ਜਦੋਂ ਵੀ ਆਵਾਜ਼ ਮਾਰਦੇ ਅਸੀਂ, ਉਹ ਪਹਿਲਾਂ ਤਾਂ ਉਹ ਇਹਨੂੰ ਕਰਦੇ ਨੇ ਠੀਕ, ਜੇ ਉਹਨਾਂ ਦੇ ਸਮਝ 'ਚ ਨਾ ਆਵੇ ਤਾਂ ਫਿਰ ਅਸੀਂ ਮਹਿਕਮੇ ਨੂੰ ਜਿਹੜਾ ਵਾ ਇਤਲਾਹ ਕਰਦੇ ਆ ਤੇ ਫਿਰ ਉਹ ਆਣ ਕੇ ਠੀਕ ਕਰਕੇ ਜਾਂਦੇ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਵੇਂ ਗੁਰਵਿੰਦਰ ਜੀ ਨੇ ਦੱਸਿਆ ਕਿ ਇਹ ਜਿਹੜੀ ATM ਦੇ ਵਿੱਚੋਂ ਤੁਸੀਂ ਪੈਸੇ ਨਿਕਲਦੇ ਤਾਂ ਬੜੇ ਦੇਖੇ ਹੋਣਗੇ, ਪਰ ਕਾਰਡ ਲਗਾ ਕੇ ਜਿਹੜੇ ਆ ਇਸ ਮਸ਼ੀਨ ਦੇ ਵਿੱਚੋਂ ਜਦ ਕਾਰਡ ਇੱਥੇ ਇਸ ਜਗ੍ਹਾ ਦੇ ਉੱਤੇ ਟੱਚ ਕੀਤਾ ਜਾਂਦਾ ਤਾਂ ਫਿਰ ਬਟਨ ਜਿਹੜਾ ਦਬਾਇਆ ਜਾਂਦਾ ਔਰ 10 ਲੀਟਰ ਜਾਂ 20 ਲੀਟਰ ਦੀ ਜਿੰਨੀ ਕਪੈਸਿਟੀ ਉਸ ਹਿਸਾਬ ਨਾਲ ਤੁਹਾਡਾ ਬਰਤਨ ਥੱਲੇ ਜਿਹੜਾ ਉਹ ਭਰ ਜਾਂਦਾ। ਔਰ ਸਭ ਤੋਂ ਵੱਡੀ ਗੱਲ ਕਿ ਫਿਲਟਰ ਇਹਦੇ ਪਿੱਛੇ ਲੱਗਾ ਹੋਇਆ, ਟੈਂਕੀ ਦੇ ਜਿਹੜੀ ਪਿੰਡ ਦੀ ਪਾਣੀ ਦੀ ਟੈਂਕੀ ਆ ਉੱਥੋਂ ਜਿਹੜਾ ਸਿੱਧਾ ਪਾਣੀ ਆਉਂਦਾ, ਬਾਅਦ ਵਿੱਚ ਫਿਲਟਰ ਹੁੰਦਾ। 25-2500 ਲੀਟਰ ਦੀਆਂ ਦੋ ਟੈਂਕੀਆਂ ਜਿਹੜੀਆਂ ਲਗਾਈਆਂ ਗਈਆਂ ਨੇ ਜਿੱਥੋਂ ਇਹ ਸਾਫ਼ ਪਾਣੀ ਜਿਹੜਾ ਫਿਲਟਰ ਹੋ ਕੇ ਨਿਕਲਦਾ। ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਪਿੰਡ ਦੀ ਖੂਬਸੂਰਤ ਝੀਲ ਦੀਆਂ। ਇਹ ਨਹੀਂ ਕਿ ਇਕੱਲੀ ATM ਪਾਣੀ ਦੀ ATM machine ਤੱਕ ਹੀ ਇਹ ਪਿੰਡ ਜਿਹੜਾ ਮੱਲੂ ਨੰਗਲ ਜਿਹੜਾ ਸੀਮਤ ਹੈ, ਇੱਕ ਖੂਬਸੂਰਤ ਝੀਲ ਜਿਹੜੀ ਬਣਾਈ ਗਈ ਹੈ, ਕਿਸ ਤਰ੍ਹਾਂ ਦੇ ਨਾਲ ਉਸ ਝੀਲ ਦੇ ਵਿੱਚ ਪਾਣੀ ਆਉਂਦਾ ਉਹ ਵੀ ਤੁਹਾਨੂੰ ਦਿਖਾਵਾਂਗੇ ਸਟੈਪ ਬਾਏ ਸਟੈਪ। ਪਰ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਝੀਲ ਦੀਆਂ, ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਫਿਰ ਦੂਸਰੇ ਪਾਸੇ ਇਹ ਜਿਹੜੇ ਚਾਰ ਫਿਲਟਰ ਜਿਹੜੇ ਇੱਥੇ ਲਗਾਏ ਗਏ ਨੇ, ਫਿਲਟਰ ਨੁਮਾ, ਜਿੱਥੋਂ ਪਾਣੀ ਸਾਫ਼ ਹੋ ਕੇ ਝੀਲ ਦੇ ਅੰਦਰ ਆਉਂਦਾ, ਉਹ ਤੋਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਦੇ ਆ ਕਿ ਕਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਝੀਲ ਜਿਹੜੀ ਬਣਾਈ ਗਈ ਆ ਔਰ ਖੂਬਸੂਰਤ ਝੀਲ ਤਾਂ ਹੈ ਹੀ ਆ, ਪਾਣੀ ਜਿਹੜਾ ਅੰਦਰ ਉਹ ਵੀ ਫਿਲਟਰ ਹੋ ਕੇ ਜਾਂਦਾ। ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਚਾਰੇ ਜਿਹੜੇ ਪ੍ਰੋਸੈਸ ਨੇ ਉਹਨਾਂ ਦੀਆਂ ਸਾਂਝੀਆਂ ਕਰ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ। ਇਹ ਸਭ ਤੋਂ ਪਹਿਲਾਂ ਜਿਹੜਾ ਉਹ ਇਹ ਵਾਲਾ ਜਿਹੜਾ ਜੰਗਲਾ ਉੱਪਰ ਲੱਗਾ ਹੋਇਆ, ਇੱਕ ਛੋਟਾ ਜਿਹਾ ਚਬੱਚਾ ਨੁਮੀ ਚੀਜ਼ ਜਿਹੜੀ ਹੈ ਉਹ ਬਣਾਈ ਗਈ ਹੈ। ਸਭ ਤੋਂ ਪਹਿਲਾਂ ਪਿੰਡ ਦਾ ਜਿਹੜਾ ਸੀਵਰੇਜ ਦਾ ਪਾਣੀ ਹੈ ਜਾਂ ਗੰਦਾ ਪਾਣੀ ਹੈ, ਇਸ ਜਿਹੜਾ ਹੈਗਾ ਚਬੱਚਾ ਜਿਹੜਾ ਬਣਾਇਆ ਗਿਆ ਇਹਦੇ ਵਿੱਚ ਆ ਕੇ ਡਿੱਗਦਾ। ਨਾਲ ਗੁਰਵਿੰਦਰ ਜੀ ਕੋਲ ਜਾਣਦੇ ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਸਾਰਾ ਪ੍ਰੋਸੈਸ। ਗੁਰਵਿੰਦਰ ਜੀ, ਸਭ ਤੋਂ ਪਹਿਲਾਂ ਪਾਣੀ ਜਿਹੜਾ ਇਸ ਚਬੱਚੇ ਵਿੱਚ ਆ ਕੇ ਡਿੱਗਦਾ ਪਿੰਡ ਦਾ ਗੰਦਾ ਪਾਣੀ, ਫਿਰ ਕਿਵੇਂ ਚੱਲਦਾ ਪ੍ਰੋਸੈਸ?
ਇਹ ਵੇਖੋ ਜੀ, ਪਹਿਲਾਂ ਜਿਹੜਾ ਗੰਦਾ ਪਾਣੀ ਇਹਦੇ ਵਿੱਚ ਆ ਜਾਂਦਾ ਜੀ, ਡੇਲੀ ਸਾਨੂੰ ਇਹਦੀ ਸਫਾਈ ਜਿਹੜੀ ਉਹ ਕਰਨੀ ਪੈਂਦੀ ਆ ਕਿ ਜਿਹੜੀ ਮੋਟੇ ਕੋਈ ਕੱਖ ਜਾਂ ਕੋਈ ਕਾਗਜ਼ ਵਗੈਰਾ ਆਉਂਦੇ ਨੇ ਉਹ ਕੱਢਣੇ ਪੈਂਦੇ ਆ। ਉਸ ਤੋਂ ਬਾਅਦ ਸਾਡੇ ਇਸ ਦੂਸਰੇ ਪਾਰਟ ਦੇ ਵਿੱਚ ਇਹ ਜਿਹੜਾ 15 ਫੁੱਟ ਡੂੰਘਾ ਜਿਹੜਾ ਆਪਾਂ ਇਹਨੂੰ ਖੂਹ ਆਖ ਦਾਂਗੇ ਪੰਜਾਬੀ 'ਚ, ਉਹ ਬਣਿਆ ਹੋਇਆ ਹੈ। ਉਸ ਤੋਂ ਬਾਅਦ ਤੀਸਰਾ, ਉਹਦੇ ਵਿੱਚ ਪਾਣੀ ਜਿਹੜਾ ਵਾ ਥੱਲਿਓਂ ਪਾਈਪ ਲਾਈਨ ਪਈ ਹੋਈ ਹੈ ਤੇ ਉਹਦੇ ਵਿੱਚ ਜੇ ਕੋਈ ਤਰਲ ਪਦਾਰਥ ਉਹ ਅੱਗੇ ਚਲੇ ਜਾਂਦਾ ਵਾ, ਜਿਹੜਾ ਕੋਈ ਬੈਠਣ ਵਾਲੀ ਗਾਰ ਉਹ ਥੱਲੇ ਚਲੇ ਜਾਂਦੀ ਆ। ਜਿਵੇਂ ਕਿ ਆ ਵੇਖੋ ਤੁਸੀਂ, ਬਹੁਤ ਸਾਰੇ ਜਿਹੜੇ ਲਿਫਾਫੇ ਨੇ ਉੱਪਰ ਰਹਿ ਗਏ ਨੇ। ਇਹਦੇ ਵਿੱਚ ਇੱਕ ਹੋਲ ਰੱਖਿਆ ਹੋਇਆ, ਉਹਦੇ ਨਾਲ ਆਪਾਂ ਸਫਾਈ ਸੇਵਕ ਤੋਂ ਡੇਲੀ ਜਿਹੜਾ ਵਾ ਉਹ ਸਾਫ਼ ਕਰਵਾ ਕੇ ਤੇ ਇਹ ਜਿਹੜਾ ਗੰਦਗੀ ਹੈ ਬਾਹਰ ਕਢਵਾਈ ਜਾਂਦੀ ਆ। ਉਸ ਤੋਂ ਬਾਅਦ ਲਾਸਟ ਦੇ ਵਿੱਚ ਜਿਹੜਾ ਪਾਣੀ ਇਸ ਦੇ ਵਿੱਚ ਆ ਜਾਂਦਾ ਵਾ। ਇਸ ਦੇ ਵਿੱਚ ਤੁਸੀਂ ਦੇਖੋ ਬਿਲਕੁਲ ਪਾਣੀ ਜਿਹੜਾ ਹੈ ਸਾਫ਼ ਹੋ ਚੁੱਕਾ ਹੈ। ਇਸ ਤੋਂ ਬਾਅਦ ਜਿਹੜਾ ਆਪਾਂ ਗੰਦੇ ਛੱਪੜ ਨੂੰ ਸਾਫ਼ ਕਰਕੇ ਝੀਲ ਦਾ ਰੂਪ ਦਿੱਤਾ ਹੈ, ਉਸ ਝੀਲ ਦੇ ਵਿੱਚ ਜਿਹੜਾ ਪਾਣੀ ਸ਼ਿਫਟ ਹੋ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਇਹ ਪਾਣੀ ਅਸੀਂ ਇੱਕ ਸੋਲਰ ਪੰਪ ਲਾ ਕੇ ਤੇ ਖੇਤੀ ਨੂੰ ਜਿਹੜਾ ਵਾ ਦੇਣ ਦਾ ਸਾਡਾ ਮਨਸੂਬਾ ਵਾ ਕਿ ਅਸੀਂ ਜਿਹੜਾ ਆਪਣਾ ਪਿੰਡ ਦਾ ਪਾਣੀ ਵੇਸਟ ਆ ਉਸ ਨੂੰ ਜਾਈ ਨਾ ਜਾਣ ਦਈਏ ਤੇ ਅਸੀਂ ਖੇਤੀ ਨੂੰ ਦਈਏ, ਜੋ ਕਿ ਸਾਡੀ ਜਿਹੜੀ ਖੇਤੀ ਦਾ ਜਿਹੜਾ ਧੰਦਾ ਲਾਹੇਵੰਦ ਹੋ ਸਕੇ, ਖੇਤੀ ਨੂੰ ਜਿਹੜਾ ਪਾਣੀ ਯੂਜ਼ ਕਰਕੇ ਤੇ ਇੱਕ ਕਿਸਾਨ ਨੂੰ ਵੀ ਫਾਇਦਾ ਦਿੱਤਾ ਜਾਵੇ।
ਬਿਲਕੁਲ ਜੀ, ਮੈਂ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਲਾਸਟ ਪ੍ਰੋਸੈਸ ਆ ਪਾਣੀ ਦਾ, ਉੱਥੋਂ ਸਾਫ਼ ਹੋ ਕੇ ਪਾਣੀ ਫਿਰ ਅੰਦਰ ਝੀਲ ਦੇ ਵਿੱਚ ਆ ਕੇ ਡਿੱਗਦਾ। ਮੈਂ ਦੱਸ ਦੇਵਾਂ ਕਿ ਇਹ ਪਿੰਡ ਦਾ ਇੱਕ ਛੱਪੜ ਸੀਗਾ, ਜਿਸ ਨੂੰ ਬਾਅਦ ਦੇ ਵਿੱਚ ਝੀਲ ਦੇ ਵਿੱਚ ਤਬਦੀਲ ਕੀਤਾ ਗਿਆ ਔਰ ਕਿੰਨੀ ਖੂਬਸੂਰਤ ਵਿੱਚ ਜਿਹੜੀ ਆ ਸੜਕ ਰੁਮਾ ਪਗਡੰਡੀ ਜੀ ਬਣਾਈ ਗਈ ਆ। ਉਹ ਅਖੀਰ ਤੇ ਜਾ ਕੇ ਜਿਹੜਾ ਖੂਬਸੂਰਤ ਜਿਹੜਾ ਫੁਹਾਰਾ ਲੱਗਾ ਹੋਇਆ, ਫਿਰ ਉੱਥੇ ਟੇਬਲ ਜਿਹੜੇ ਨੇ ਉਹ ਸੀਮੈਂਟ ਦੇ ਮੇਜ਼ ਜਿਹੜੇ ਬਣਾਏ ਗਏ ਨੇ ਜਿੱਥੇ ਲੋਕ ਬੈਠ ਸਕਦੇ ਨੇ। ਔਰ ਜੇਕਰ ਗੱਲ ਕਰੀਏ ਤਾਂ ਅਜਿਹਾ ਲੱਗਦਾ ਜਿਵੇਂ ਚੰਡੀਗੜ੍ਹ ਤੱਕ ਜਿਹੜਾ ਹਜੇ ਇਸ ਦੇ ਵਿੱਚ ਵੀ ਕਾਫੀ ਡਿਵੈਲਪਮੈਂਟ ਜਿਹੜੀ ਹੋਣ ਵਾਲੀ ਹੈ, ਜਿਵੇਂ ਭਾਜੀ ਹੋਣਾ ਗੁਰਵਿੰਦਰ ਜੀ ਨੇ ਦੱਸਿਆ। ਪਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਵੱਡੀਆਂ ਫੈਸਿਲਿਟੀਆਂ ਦੇ ਨਾਲ ਇਸ ਪਿੰਡ ਨੂੰ ਜਿਹੜਾ ਉਹ ਲੈਸ ਕੀਤਾ ਗਿਆ। ਇੱਥੇ ਗੱਲਬਾਤ ਕਰ ਲੈਂਦੇ ਹਾਂ ਗੁਰਵਿੰਦਰ ਜੀ ਦੇ ਨਾਲ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਜਿਹੜਾ ਪ੍ਰੋਸੈਸ ਚੱਲਦਾ ਔਰ ਖੂਬਸੂਰਤ ਜਿਹੜਾ ਪਿੱਛੇ ਫੁਹਾਰਾ ਜਿਹੜਾ ਲਗਾਇਆ ਗਿਆ, ਟੇਬਲ ਜਿਹੜਾ ਲਗਾਏ ਗਏ ਨੇ, ਕਿਸ ਦੀ ਸਲਾਹ ਸੀ, ਕਿਸ ਤਰ੍ਹਾਂ ਸਾਰਾ ਸੰਭਵ ਹੋਇਆ। ਗੁਰਵਿੰਦਰ ਜੀ, ਸਭ ਤੋਂ ਪਹਿਲਾ ਸਵਾਲ ਹੈ ਕਿ ਇੱਕ ਆ ਬੜਾ ਖੂਬਸੂਰਤ ਤੁਹਾਡੇ ਵੱਲੋਂ ਪਹਿਲਾਂ ਝੀਲ ਦੇ ਵਿੱਚ ਪਗਡੰਡੀ ਤੋਂ ਚੱਲ ਕੇ ਆਉਣੇ ਆ ਤੇ ਫਿਰ ਇੱਥੇ ਆ ਕੇ ਇੱਕ ਛੋਟਾ ਜਿਹਾ ਜਿਹੜਾ ਉਹ ਜਗ੍ਹਾ ਬਣਾਈ ਗਈ ਜਿੱਥੇ ਟੇਬਲ ਤੇ ਲੋਕ ਜਿਹੜੇ ਆ ਉਹ ਬੈਠਦੇ ਆ।
ਦੇਖੋ ਜੀ, ਸਾਡੇ ਮਨ 'ਚ ਸੀਗਾ ਕਿ ਬਹੁਤ ਸੋਹਣੀਆਂ ਦ੍ਰਿਸ਼ ਜਿਹੜੇ ਲੋਕਾਂ ਦੇ ਬਣੇ ਹੁੰਦੇ ਨੇ, ਜਿਵੇਂ ਕਿ ਸੁਖਨਾ ਝੀਲ ਹੈ ਚੰਡੀਗੜ੍ਹ ਦੀ, ਤੇ ਅਸੀਂ ਸਾਡਾ ਮਨ ਦਾ ਸੁਪਨਾ ਸੀ ਕਿ ਅਸੀਂ ਕਿਉਂ ਨਾ ਇਹਨੂੰ ਗੰਦੇ ਸਾਫ਼ ਛੱਪੜ ਨੂੰ ਸਾਫ਼ ਕਰਕੇ ਕਿ ਅਜਿਹੀ ਚੀਜ਼ ਬਣਾਈਏ ਕਿ ਸਾਨੂੰ ਬਾਹਰ ਹਿਮਾਚਲ ਵਗੈਰਾ ਜਾਂ ਚੰਡੀਗੜ੍ਹ ਘੁੰਮਣ ਨਾ ਜਾਣਾ ਪਵੇ। ਇਹ ਸਾਡੀ ਪੰਚਾਇਤ ਦਾ ਸੀਗਾ ਮਨਸੂਬਾ, ਸਾਡੀ ਸਭਾ ਦਾ ਮਨਸੂਬਾ ਸੀ, ਇਹ ਰਲ ਕੇ ਸਾਰੇ ਨਗਰ ਦਾ ਸੀਗਾ ਕਿ ਇੱਕ ਅਜਿਹੀ ਚੀਜ਼ ਬਣਾਈ ਜਾਵੇ ਜਿਸ ਤੋਂ ਆਪਾਂ ਜਿਹੜਾ ਵਾ ਉਹ ਸੈਰ ਵੀ ਕਰ ਸਕੀਏ ਤੇ ਇਸ ਤੋਂ ਆਪਾਂ ਕੋਈ ਫਾਇਦਾ ਲੈ ਸਕੀਏ ਕਿ ਜਿਵੇਂ ਵਧੀਆ ਬੱਚੇ ਜਿਹੜੇ ਆ ਜਿੱਦਾਂ ਕਰਦੇ ਨੇ ਕਿ ਆਪਾਂ ਘੁੰਮਣ ਜਾਣਾ ਹੈ ਛੁੱਟੀਆਂ ਦੇ ਵਿੱਚ, ਸਾਡੇ ਪਿੰਡ ਹੀ ਘੁੰਮਣ, ਇਹੋ ਜਿਹੀ ਚੀਜ਼ ਅਸੀਂ ਬਣਾ ਕੇ ਆਪਣੇ ਪਿੰਡ ਨੂੰ ਜਿਹੜਾ ਖੂਬਸੂਰਤ ਦਿੱਖ ਦੇਣ ਦਾ ਜ਼ਿਕਰ ਕੀਤਾ ਹੈ।
ਇਹ ਇੱਕ ਛੱਪੜ ਸੀਗਾ ਪਹਿਲਾਂ, ਜਿਵੇਂ ਤੁਸੀਂ ਇਹ ਜ਼ਿਕਰ ਕੀਤਾ, ਤੇ ਉਸ ਤੋਂ ਬਾਅਦ ਫਿਰ ਕਿਹੜੀ ਸਭਾ ਨਾਲ ਰਲੀ, ਕਿਸ ਤਰ੍ਹਾਂ ਸਾਰੀ ਇਹ ਸਕੀਮ ਬਣੀ ਕਿ ਇਸ ਨੂੰ ਜਿਹੜਾ ਝੀਲ ਦੇ ਵਿੱਚ ਬਦਲਿਆ ਜਾਵੇ? ਪੰਚਾਇਤ ਦਾ ਸਹਿਯੋਗ ਕਿਹੋ ਜਿਹਾ ਰਿਹਾ ਜਾਂ ਖਾਸ ਕਰਕੇ ਕਈਆਂ ਪਿੰਡਾਂ ਵਿੱਚ NRIਆਂ ਦਾ ਸਹਿਯੋਗ ਹੁੰਦਾ, ਕਿਵੇਂ ਦਾ ਸਹਿਯੋਗ ਰਿਹਾ ਹੈ?
ਦੇਖੋ ਜੀ, ਇਹ 2019 ਦੇ ਵਿੱਚ ਸਾਡੀ ਪੰਚਾਇਤ ਬਣੀ ਸੀ ਤੇ ਪੰਚਾਇਤ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਆਹ ਆਹ ਕੰਮ ਜਿਹੜੇ ਆ ਅਸੀਂ ਤੁਹਾਨੂੰ ਕਰਕੇ ਦੇਵਾਂਗੇ, ਜਿਵੇਂ ਗੰਦਾ ਛੱਪੜ ਸਾਫ਼ ਕਰਨਾ, ਵਾਟਰ ਸਪਲਾਈ ਵਾਲੀ ਜਗ੍ਹਾ ਤੇ ਪਾਰਕ ਬਣਾਉਣਾ, ਸਕੂਲ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਸਮਾਰਟ ਸਕੂਲ ਦਿੱਖ ਦੇਣੀ, ਬਹੁਤ ਸਾਰੇ ਕੰਮ ਜਿਹੜੇ ਉਹ ਕੀਤੇ ਤੇ ਨਗਰ ਨੇ ਸਾਡਾ ਸਹਿਯੋਗ ਕੀਤਾ ਤੇ ਪੰਚਾਇਤ ਨੇ ਸਾਡਾ ਸਹਿਯੋਗ ਮੰਗਿਆ। ਜਿਵੇਂ ਸਾਡੀ ਸਭਾ ਬਣੀ ਆ ਭਾਈ ਮੱਲੂ ਜੀ ਪੇਂਡੂ ਵਿਕਾਸ ਨੌਜਵਾਨ ਸਭਾ, ਇੱਕ ਸਾਡੀ ਸਭਾ ਹੋਰ ਹੈ ਜਿਵੇਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ। ਅਸੀਂ ਰਲ ਕੇ ਜਿਹੜਾ ਵਾ ਇਹਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ। ਇਕੱਲੀ ਪੰਚਾਇਤ ਨਹੀਂ ਕੁਝ ਕਰ ਸਕਦੀ। ਪੰਚਾਇਤ ਨੇ ਬੜੇ ਸਹਿਯੋਗ, ਮਤਲਬ ਕਿ ਸੁੱਚੇ ਢੰਗ ਦੇ ਨਾਲ ਸਾਡੀਆਂ ਕਮੇਟੀਆਂ ਬਣਾਈਆਂ, ਜਿਵੇਂ ਕਿ ਸਾਡੀ ਉਹ ਸਕੂਲ ਦੀ ਕਮੇਟੀ ਬਣੀ ਤੇ ਸੈਨੀਟੇਸ਼ਨ ਕਮੇਟੀ ਬਣੀ, ਹੋਰ ਵੀ ਸਾਡੀਆਂ ਸਭਾ ਬਣੀਆਂ ਪਹਿਲਾਂ ਹੀ, ਜਿਵੇਂ ਸਾਡਾ ਸ਼ਮਸ਼ਾਨ ਘਾਟ ਬਹੁਤ ਵਧੀਆ ਹੈ। ਇਹ ਜਿਹੜਾ ਵਾ ਇੱਕ ਕਮੇਟੀ ਬਣ ਕੇ, ਉਸ ਦੀ ਟੀਮ ਬਣ ਕੇ ਤੇ ਫਿਰ ਇਹ ਜਿਹੜੇ ਇਹ ਕੰਮ ਨੇਪਰੇ ਚਾੜੇ ਜਾਂਦੇ ਨੇ। ਇਹ ਕੋਈ ਛੋਟੀ ਗੱਲ ਨਹੀਂ ਹੈ, ਏਡੇ ਏਡੇ ਵਗੜੇ ਵੱਡੇ ਕੰਮ ਜਿਹੜੇ ਆ ਕਰ ਲੈਣਾ ਬਹੁਤ ਵੱਡੀ ਗੱਲ ਆ। ਬਹੁਤ ਸਹਿਯੋਗ ਆ ਸਾਡੇ ਨਗਰ ਦਾ, ਸਭਾ ਦਾ ਸਹਿਯੋਗ ਆ, ਪੰਚਾਇਤ ਦਾ ਤਾਲਮੇਲ ਆ, ਤੇ ਤਾਂ ਹੀ ਇਹੋ ਜਿਹੀਆਂ ਚੀਜ਼ਾਂ ਬਣ ਸਕਦੀਆਂ।
ਜੀ, ਇੱਕ ਖੂਬਸੂਰਤ ਪਾਰਕ ਵੀ ਬਣਾਈ ਗਈ ਤੇ ਦੂਸਰਾ ਦਰਬਾਰ ਸਾਹਿਬ ਤੋਂ 24 ਘੰਟੇ ਜਿਹੜਾ ਉਹ ਕੀਰਤਨ ਦਾ ਪ੍ਰਵਾਹ ਵੀ ਚੱਲਦਾ, ਉਹ ਕਿਸ ਤਰ੍ਹਾਂ?
ਵੇਖੋ ਜੀ, ਇਹ ਸਾਡਾ ਜਿਵੇਂ ਅਸੀਂ ਹੈਰੀਟੇਜ ਬਣਿਆ ਹੈ ਹਰਿਮੰਦਰ ਸਾਹਿਬ ਤੋਂ, ਤੇ ਸਾਨੂੰ ਸੀਗਾ ਕਿ ਸਾਡੇ ਜਿਹੜੇ ਨਗਰ ਦੇ ਵਿੱਚ ਜਦੋਂ ਐਂਟਰੀ ਕੋਈ ਕਰੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਇਤਿਹਾਸਕ ਨਗਰ ਹੈ, ਗੁਰੂ ਕੇ ਬਾਗ ਨੂੰ ਜਾਂਦਿਆਂ ਇੱਥੇ ਗੁਰੂ ਸਾਹਿਬ ਜੀ ਰੋਕੇ ਗਏ ਨੇ, ਤੇ ਸਾਡਾ ਵੀ ਮਨ ਦਾ ਸੀਗਾ ਸੁਪਨਾ, ਸਾਡੇ ਨੌਜਵਾਨਾਂ ਦਾ ਸੁਪਨਾ ਸੀ, ਸਾਡੀ ਪੰਚਾਇਤ ਦਾ ਸੁਪਨਾ ਸੀ ਕਿ ਜਿਵੇਂ ਕੋਈ ਸਾਡੇ ਅੰਦਰ ਨਗਰ ਦੇ ਅੰਦਰ ਐਂਟਰ ਕਰੇ ਮੱਲੂ ਨੰਗਲ ਦੇ ਅੰਦਰ, ਤੇ ਸਾਡੀ ਜਿਹੜੀ ਗੁਰਬਾਣੀ ਜਿਹੜੀ ਆ ਉਹ ਸਾਨੂੰ ਕੰਨਾਂ ਦੇ ਵਿੱਚ ਰਸ ਭੁੰਨਾ ਕੀਰਤਨ ਜਿਹੜਾ ਉਹ ਪਵੇ ਤੇ ਸਾਡਾ ਵਧੀਆ ਜਿਹੜਾ ਜੀਵਨ ਜਿਹੜਾ ਉਹ ਬਣ ਸਕੇ।
ਜੀ, ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਹੋਰ ਅੱਗੇ ਅੱਗੇ ਕੀ ਸਕੀਮਾਂ ਨੇ, ਹੋਰ ਪਿੰਡ ਨੂੰ ਸੁੰਦਰੀਕਰਨ ਕਰਨ ਲਈ ਪਿੰਡ ਦਾ ਕੀ ਕੀ ਸਕੀਮਾਂ ਜਿਹੜੀਆਂ ਨੇ ਉਹ ਅੱਗੇ ਹੋਂਦ ਵਿੱਚ ਲਿਆਂਦੀਆਂ ਜਾਣਗੀਆਂ ਪੰਚਾਇਤ ਦੇ ਨਾਲ ਰਲ ਕੇ ਜਾਂ ਸਰਕਾਰ ਦੇ ਸਹਿਯੋਗ ਨਾਲ?
ਵੇਖੋ ਜੀ, ਸਾਡਾ ਜਿਹੜਾ ਪਲਾਸਟ ਦਾ ਬਹੁਤ ਹੀ ਵੱਡਾ ਜਿਹੜਾ ਵਾ ਸਮੱਸਿਆ ਵਾ ਪਿੰਡਾਂ ਦੇ ਵਿੱਚ, ਉਹ ਵੀ ਸਾਡਾ ਪ੍ਰੋਜੈਕਟ ਜਿਹੜਾ ਵਾ ਉਹ ਪਾਸ ਹੋਇਆ ਵਾ। ਜਿਵੇਂ ਕਿ ਗੰਦਾ ਪਲਾਸਟਿਕ, ਵੇਸਟ ਪਲਾਸਟਿਕ ਜਿਹੜਾ ਗਲੀਆਂ ਦੇ ਵਿੱਚ ਤੁਰਿਆ ਫਿਰਦਾ ਵਾ, ਉਹ ਸਾਡਾ 16 ਲੱਖ ਰੁਪਈਆ ਆਇਆ ਵਾ। ਕੁਝ ਗੱਲਾਂ ਕਰਕੇ ਉਹ ਸਾਡਾ ਜਿਹੜਾ ਉਹ ਬੰਦ ਹੋਇਆ ਪਿਆ ਵਾ। ਉਹ ਵੀ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਉਹ ਸਾਡਾ ਰੋਕਿਆ ਨਾ ਜਾਵੇ। ਅਸੀਂ ਪਿੰਡ ਦੇ ਵਿੱਚ ਸਾਰੇ ਹੀ ਕੰਮ ਜਿਹੜੇ ਉਹ ਕਰਾਉਣੇ ਚਾਹੁੰਦੇ ਆ। ਪਲਾਸਟਿਕ ਵੇਸਟ ਜਿਹੜਾ ਅਸੀਂ ਲੋਕਾਂ ਕੋਲੋਂ, ਜਿਹੜੇ ਲੋਕੀ ਰੂੜੀਆਂ ਤੇ ਸੁੱਟਦੇ ਆ, ਉਹ ਅਸੀਂ ਲੋਕਾਂ ਕੋਲ ਮੁੱਲ ਲੈ ਕੇ ਤਾਂ ਉਹਦੀ ਇੰਟਰਲੋਕ ਆਉਣ ਵਾਲੇ ਦਿਨਾਂ 'ਚ ਟਾਇਲ ਬਣਾਇਆ ਕਰਾਂਗੇ। ਫਿਰ ਅਸੀਂ ਘਰਾਂ ਦੇ ਵਿੱਚ ਡਸਟਬਿਨ ਵੰਡਣ ਜਾ ਰਹੇ ਹਾਂ ਜੀ, ਜਿਹੜਾ ਘਰ ਦੇ ਵਿੱਚੋਂ ਬੈਲ ਮਾਰ ਕੇ ਤੁਹਾਡਾ ਕੂੜਾ ਲੈ ਕੇ ਜਾਏਗਾ, ਉਹਦੀ ਅਸੀਂ ਜਿਹੜੀ ਔਰਗੈਨਿਕ ਖਾਦ ਤਿਆਰ ਕਰਾਂਗੇ ਆਉਣ ਵਾਲੇ ਦਿਨਾਂ 'ਚ। ਇੱਕ ਸਾਡਾ ਜਿੰਮ ਦਾ ਮਨਸੂਬਾ ਹੈ ਕਿ ਜਿੰਮ ਵਧੀਆ ਬਣਾਇਆ ਜਾਵੇ ਹੈਲਥ ਵਾਸਤੇ। ਬੱਚਿਆਂ ਦੀ ਗਰਾਊਂਡ ਦੀ ਸਾਡੇ ਬਹੁਤ ਵੱਡੀ ਪ੍ਰੋਬਲਮ ਹੈ, ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਕਰ ਰਹੇ ਹਾਂ। ਸਭ ਤੋਂ ਵੱਡੀ ਗੱਲ, ਸਾਡੀ ਪੰਚਾਇਤ ਜਿਹੜੀ ਆ ਉਹ ਕਾਫੀ ਲੰਮੇ ਸਮੇਂ ਤੋਂ +1 ਤੇ +2 ਜਿਹੜਾ ਵਾ ਸਕੂਲ ਪੰਚਾਇਤ ਤਨਖਾਹ ਦੇ ਰਹੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਰਕਾਰਾਂ ਤੀਕਰ ਗੱਲ ਪਹੁੰਚਣੀ ਚਾਹੀਦੀ ਹੈ ਕਿ ਬੜੀਆਂ ਬੜੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਅਸੀਂ ਐਜੂਕੇਸ਼ਨ ਨੂੰ ਬਹੁਤ ਅੱਗੇ ਲੈ ਕੇ ਜਾ ਰਹੇ ਹਾਂ, ਪਰ ਸਾਡੀ ਪਹਿਲੀ ਪੰਚਾਇਤ ਮਾਝੇ ਦੇ ਵਿੱਚ ਹੋਊਗੀ ਜਿਹੜੀ +1 ਤੇ +2 ਦਾ ਸਕੂਲ ਜਿਹੜਾ ਵਾ ਉਹ ਪੰਚਾਇਤ ਤਨਖਾਹਾਂ ਦੇ ਕੇ ਦੋ ਕਲਾਸਾਂ ਚਲਾ ਰਹੀ ਆ। ਇਹਦੇ ਵਾਸਤੇ ਅਸੀਂ ਜ਼ਰੂਰ ਕਵਾਂਗੇ ਕਿ ਸਾਡਾ ਜਿਹੜੀਆਂ ਟੀਚਰ ਸਾਨੂੰ ਦਿੱਤੇ ਜਾਣ, ਕਿਉਂਕਿ ਸਾਡਾ ਪੰਚਾਇਤੀ ਫੰਡ ਬਹੁਤ ਛੋਟਾ ਹੁੰਦਾ ਹੈ। ਪੰਚਾਇਤੀ ਫੰਡ ਚੋਂ ਸਾਨੂੰ ਇਹ ਜਿਹੜੇ ਪੈਸੇ ਲਾਉਣੇ ਜਾਂਦੇ ਨੇ।
ਇਹ ਅਸੀਂ ਜ਼ਰੂਰ ਕਹਿੰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਸਾਡਾ ਇਹ ਮਨਸੂਬਾ ਪਾਸ ਹੋ ਸਕੇ।
ਬਿਲਕੁਲ ਜੀ, ਇਹ ਸਨ ਗੁਰਵਿੰਦਰ ਸਿੰਘ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਪਿੰਡ ਮੱਲੂ ਨੰਗਲ ਦਾ ਜਿਵੇਂ ਤੁਹਾਨੂੰ ਦਿਖਾਇਆ ਕਿ ATM card ਰਾਹੀਂ ਜਿਹੜਾ ਪਾਣੀ ਨਿਕਲਦਾ, ਫਿਰ ਦੂਸਰੇ ਪਾਸੇ ਛੱਪੜ ਨੂੰ ਝੀਲ ਦੇ ਵਿੱਚ ਜਿਹੜਾ ਤਬਦੀਲ ਕੀਤਾ ਗਿਆ। ਵੱਡੇ ਉਪਰਾਲੇ ਇਸ ਪਿੰਡ ਦੇ ਵਿੱਚ ਕੀਤੇ ਗਏ ਨੇ। 24 ਘੰਟੇ ਜਿਹੜਾ ਗੁਰਬਾਣੀ ਦਾ ਪ੍ਰਵਾਹ ਚੱਲਦਾ, ਪਿੰਡ ਦੇ ਵਿੱਚ ਸਪੀਕਰ ਜਿਹੜੇ ਖੰਭਿਆਂ ਉੱਪਰ ਲਗਾਏ ਗਏ ਨੇ। ਇਸ ਤੋਂ ਇਲਾਵਾ ਖੂਬਸੂਰਤ ਪਾਰਕ ਜਿਹੜੀ ਬਣਾਈ ਗਈ ਹੈ ਔਰ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਜਿਹੜਾ 11ਵੀਂ 12ਵੀਂ ਜਮਾਤ ਦੀਆਂ ਜਿਹੜੀਆਂ ਕਲਾਸਾਂ ਨੇ, ਉਹਨਾਂ ਦੀ ਫੀਸ ਜਿਹੜੀ ਹੈ ਜਿਹੜੇ ਮਾਸਟਰ ਹੁੰਦੇ ਨੇ ਉਹਨਾਂ ਦੀ ਆਪਣੇ ਕੋਲੋਂ ਪੰਚਾਇਤ ਨੂੰ ਦੇਣੀ ਪੈ ਰਹੀ। ਸਾਡੀ ਵੀ ਸਰਕਾਰ ਅੱਗੇ ਅਪੀਲ ਹੈ ਕਿ ਜਿੱਥੇ ਪਿੰਡ ਵੱਲੋਂ ਆਪਣੇ ਬਿਹੇਵ ਦੇ ਉੱਪਰ ਐਡਾ ਵੱਡਾ ਉਪਰਾਲਾ ਕਰਕੇ ਪਿੰਡ ਨੂੰ ਸਮਾਰਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉੱਥੇ ਸਰਕਾਰ ਵੀ ਪਿੰਡ ਦਾ ਜਿਹੜਾ ਉਹ ਪੂਰਾ ਸਹਿਯੋਗ ਜਿਹੜਾ ਉਹ ਦੇਵੇ। ਸਰਵਣ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ, ਪਿੰਡ ਮੱਲੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ।